ਦੋਸਤੋ ਸਤਿ ਸ਼੍ਰੀ ਅਕਾਲ, ਮੈਂ ਮੋਗੇ ਤੋਂ ਡਾਕਟਰ Amrik Singh Kanda. ਤੁਸੀਂ ਮੇਰੇ ਅਕਸਰ ਪ੍ਰੋਗਰਾਮ ਰੇਡੀਓ 'ਤੇ ਸੁਣਦੇ ਰਹਿੰਦੇ ਹੋ ਅਤੇ ਸਿਹਤ ਸੰਬੰਧੀ ਆਰਟੀਕਲ ਅਤੇ ਮੇਰਾ ਕੰਡੇ ਦਾ ਕੰਡਾ ਕਾਲਮ ਤੁਸੀਂ ਅਕਸਰ ਅਖਬਾਰਾਂ ਵਿੱਚ, ਮੈਗਜ਼ੀਨਾਂ ਵਿੱਚ ਪੜ੍ਹਦੇ ਰਹਿੰਦੇ ਹੋ। ਮੈਂ ਤੁਹਾਡੇ ਲਈ ਹਰ ਰੋਜ਼ ਕੋਈ ਨਾ ਕੋਈ ਸਿਹਤ ਸੰਬੰਧੀ ਮੈਟਰ ਲੈ ਕੇ ਹਾਜ਼ਰ ਹੁੰਦਾ ਵਾਂ। ਤੁਹਾਡੇ ਲਈ ਮੈਂ ਇੱਕ ਫੇਸਬੁੱਕ 'ਤੇ ਪੇਜ ਬਣਾਇਆ ਹੋਇਆ, ਡਾਕਟਰ Amrik Singh Kanda ਦੇ ਨਾਂ ਹੇਠ ਪੇਜ ਹੈ ਇਹ। ਤੁਸੀਂ ਉੱਥੇ ਜਾ ਕੇ ਹਰ ਰੋਜ਼ ਨਵਾਂ ਨੁਸਖਾ ਪੜ੍ਹ ਸਕਦੇ ਹੋ ਅਤੇ YouTube 'ਤੇ ਤੁਸੀਂ ਡਾਕਟਰ Amrik Singh Kanda ਪਾ ਕੇ ਤੁਸੀਂ ਉੱਥੇ ਮੇਰੇ ਪ੍ਰੋਗਰਾਮ ਸੁਣ ਸਕਦੇ ਹੋ। ਅੱਜ ਜਿਹੜਾ ਮੈਂ ਤੁਹਾਨੂੰ ਨੁਸਖਾ ਦੱਸਣ ਜਾ ਰਿਹਾ ਉਹ ਹੈ ਪੇਟ ਦੇ ਰੋਗਾਂ ਲਈ, ਆਂਤੜੀ ਦੇ ਰੋਗਾਂ ਲਈ ਅਤੇ ਸੰਗ੍ਰਹਿਣੀ ਦੇ ਰੋਗਾਂ ਲਈ ਬਹੁਤ ਹੀ ਵਧੀਆ ਘਰੇਲੂ ਨੁਸਖਾ ਹੈ, ਘਰੇ ਬਣਾ ਸਕਦੇ ਹੋ। ਕਿਸੇ ਕਿਸਮ ਦੀ ਕੋਈ ਇਹਦੇ 'ਚ ਲੰਮੀ ਚੌੜੀ ਕੋਈ ਡਿਸਕਸ਼ਨ ਦੀ ਜ਼ਰੂਰਤ ਨਹੀਂ ਹੈ, ਨਾ ਹੀ ਕੋਈ ਬਹੁਤ ਐਕਸਪਰਟ ਬੰਦਾ ਹੋਵੇ ਉਹਦੀ ਜ਼ਰੂਰਤ ਹੈ। ਬੜਾ ਸਿੰਪਲ ਸਾਦਾ ਜਿਹਾ ਨੁਸਖਾ ਹੈ। 2 ਕਿੱਲੋ ਆਂਵਲੇ ਲੈ ਲਓ, ਸੁੱਕੇ ਆਂਵਲੇ ਪੰਸਾਰੀ ਕੋਲੋਂ ਮਿਲ ਜਾਂਦੇ ਨੇ। ਅਤੇ ਮੈਂ 2 ਕਿੱਲੋ ਦੇ ਹਿਸਾਬ ਦੇ ਨਾਲ ਤੁਹਾਨੂੰ ਦੱਸਣ ਜਾ ਰਿਹਾ, ਤੁਸੀਂ ਉਸ ਨੂੰ ਘੱਟ ਵੱਧ ਵੀ ਕਰ ਸਕਦੇ ਹੋ। ਮੈਂ ਪਹਿਲਾਂ ਤੁਹਾਨੂੰ ਨੁਸਖਾ ਦੱਸ ਦਿਆਂ, ਉਸ ਤੋਂ ਬਾਅਦ ਤੁਸੀਂ ਇਸ ਨੂੰ ਜਿਸ ਢੰਗ ਨਾਲ ਆਪਣੇ ਹਿਸਾਬ ਨਾਲ ਬਣਾਉਣਾ ਬਣਾ ਲਿਓ। 2 ਕਿੱਲੋ ਸੁੱਕੇ ਆਂਵਲੇ ਔਰ ਇਹਦੇ 'ਚ 500 ਗ੍ਰਾਮ ਤ੍ਰਿਕੁਟਾ ਪਾਉਣਾ। ਤ੍ਰਿਕੁਟਾ ਅਸੀਂ ਵੈਦਗਿਰੀ ਵਿੱਚ ਕਹਿੰਦੇ ਹਾਂ। ਕਾਲੀ ਮਿਰਚ, ਸੁੰਢ ਅਤੇ ਮਘਾਂ, ਇਹ ਤਿੰਨੇ ਚੀਜ਼ਾਂ ਇਕੱਠੀਆਂ ਅੱਧਾ ਕਿੱਲੋ ਹੋਣ। ਕਾਲਾ ਨਮਕ 200 ਗ੍ਰਾਮ ਅਤੇ ਜੀਰਾ ਪੀਸਿਆ ਹੋਇਆ 200 ਗ੍ਰਾਮ। ਇਹ ਸਾਰਾ ਸਮਾਨ ਪੀਸ ਲੈਣਾ। ਔਰ ਸੁੱਕੇ ਆਂਵਲੇ ਆ, ਇਹ ਤੁਸੀਂ ਇਹਨਾਂ ਨੂੰ ਇਹਦੀ ਵਿਧੀ ਸੁਣ ਲਓ ਕਿਵੇਂ ਕਰਨਾ ਹੈ। ਸੁੱਕੇ ਆਂਵਲਿਆਂ ਨੂੰ ਪਾਣੀ 'ਚ ਭਿਉਂ ਦਿਓ ਰਾਤ ਨੂੰ, ਸਵੇਰੇ ਉੱਠ ਕੇ ਉਹਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰਨੇ ਨੇ ਅਤੇ ਨਾਲ ਦੀ ਨਾਲ ਜਿਹੜਾ ਹੈਗਾ ਸੁੱਕਾ ਸਮਾਨ ਸਾਰਾ ਜਿਹੜਾ ਤੁਸੀਂ ਪੀਸਿਆ ਹੋਇਆ, ਕਾਲੀ ਮਿਰਚ, ਸੁੰਢ, ਮਘਾਂ, ਅਤੇ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਤੁਸੀਂ ਇਹਦੇ ਵਿੱਚ ਰਲਾ ਲੈਣਾ ਹੈਗਾ ਅਤੇ ਫਿਰ ਇਸ ਨੂੰ ਇਹਦੀਆਂ ਗੋਲੀਆਂ ਵੱਟ ਲਓ। ਗੋਲੀਆਂ ਵੱਟ ਕੇ ਇਸ ਨੂੰ ਛਾਵੇਂ ਸੁਕਾ ਲਓ ਅਤੇ ਕੱਚ ਦੇ ਮਰਤਬਾਨ 'ਚ ਪਾ ਕੇ ਰੱਖੋ। ਸੋ ਇਹ ਗੋਲੀਆਂ ਖਾਣਾ ਖਾਣ ਤੋਂ ਅੱਧੇ ਘੰਟੇ ਬਾਅਦ ਕੋਸੇ ਪਾਣੀ ਨਾਲ ਲਓ, 2 ਗੋਲੀਆਂ। ਸੋ ਸੰਗ੍ਰਹਿਣੀ ਦੇ ਰੋਗ ਆ, ਪੇਟ ਦੇ ਆਂਤੜੀ ਦੇ ਰੋਗ ਹੈ, ਕੁਝ ਹਫ਼ਤਿਆਂ 'ਚ ਛੂ ਮੰਤਰ ਹੋ ਜਾਣਗੇ। ਸੋ ਜੇ ਪੇਟ ਦਰਦ ਹੁੰਦਾ ਹੈ, ਇਹ ਗੋਲੀਆਂ ਚੂਸੋ, ਗਰਮ ਪਾਣੀ ਬਾਅਦ 'ਚ ਗਰਮ ਪਾਣੀ ਪੀਓ ਅਤੇ ਬਿਲਕੁਲ ਠੀਕ ਹੋ ਜਾਓਗੇ। ਸੋ ਇਹਦੇ ਨਾਲ ਕਈਆਂ ਨੂੰ ਜੋ ਅਲਸਰ ਹੁੰਦਾ ਜਾਂ ਆਂਤੜੀ ਰੋਗ ਹੁੰਦੇ ਨੇ, ਉਹਨਾਂ ਲਈ ਕੀ ਹੈ ਵੀ ਇਹ 2 ਪੱਕੇ ਕੇਲੇ ਲੈ ਕੇ ਨਾ, ਮਿੱਠਾ ਦਹੀਂ ਹੋਵੇ ਉਹਦੇ 'ਚ ਰਲਾ ਕੇ, ਦਹੀਂ ਖੱਟਾ ਨਹੀਂ ਹੋਣਾ ਚਾਹੀਦਾ, ਉਹਦੇ 'ਚ ਰਲਾ ਕੇ ਉਸ ਨੂੰ ਚੰਗੀ ਤਰ੍ਹਾਂ ਮੈਸ਼ ਕਰਕੇ ਅਤੇ ਉਹ ਕੁਝ ਦਿਨ ਲਓ, ਉਹਦੇ ਨਾਲ ਵੀ ਇਹ ਤੁਹਾਨੂੰ ਕਾਫੀ ਆਰਾਮ ਮਿਲੂਗਾ। ਸੋ ਦੋਸਤੋ, ਇਸ ਤਰ੍ਹਾਂ ਦੇ ਜਿਹੜੇ ਛੋਟੇ ਛੋਟੇ ਨੁਸਖੇ ਹੁੰਦੇ ਨੇ, ਇਹ ਤੁਸੀਂ ਅਗਾਂਹ ਸ਼ੇਅਰ ਕਰਿਆ ਕਰੋ ਕਿ ਉਹ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ, ਪਤਾ ਨਹੀਂ ਕਦੋਂ ਕਿਹਦੀ ਫੂਕ ਨਿਕਲ ਜਾਣੀ ਹੈ। ਸੋ ਬਾਹਲਾ ਆਪਾਂ ਈਗੋਇਸਟਿਕ ਹੋ ਕੇ ਹੰਕਾਰ ਹੋ, ਅੱਜ ਕੱਲ੍ਹ ਜਿਹੜੇ ਸਾਡੇ ਵੈਦ ਨੇ ਜਾਂ ਸਾਡੇ ਡਾਕਟਰ ਨੇ ਜਾਂ ਸੋ ਕਾਲਡ ਕਈ ਇਹੋ ਜਿਹੇ ਬੰਦੇ ਹੈਗੇ ਜਿਹੜੇ ਬੜੇ ਆਪਦੇ ਹੰਕਾਰ 'ਚ ਹੀ ਨੁਸਖੇ ਜਿਹੜੇ ਹੈਗੇ ਉਹ ਨਾਲ ਲੈ ਜਾਂਦੇ ਨੇ। ਮੇਰੇ ਹਿਸਾਬ ਨਾਲ ਤਾਂ ਕਿਉਂਕਿ ਨਾ ਆਪਾਂ ਕੁਛ ਲੈ ਕੇ ਆਏ ਸੀ, ਨਾ ਕੁਛ ਲੈ ਕੇ ਜਾਣ ਦਾ ਆਪਣਾ ਹੱਕ ਆ, ਨਾ ਆਪਾਂ ਲੈ ਕੇ ਜਾ ਸਕਦੇ ਹਾਂ। ਸੋ ਜਿੰਨਾ ਵੰਡ ਸਕਦੇ ਹੋ ਵੰਡੋ ਨੁਸਖੇ, ਸੋ ਕਿਸੇ ਦਾ ਭਲਾ ਹੋ ਜਾਏਗਾ, ਆਪਾਂ ਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਣਾ। ਸੋ ਮੇਰੇ ਨਾਲ ਕੋਈ ਸਿਹਤ ਸੰਬੰਧੀ ਕੋਈ ਗੱਲਬਾਤ ਕਰਨੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 9855735666, ਈਮੇਲ ਹੈ askandamoga@gmail.com। ਸੋ ਦੋਸਤੋ, ਤੰਦਰੁਸਤ ਰਹੋ, ਖੁਸ਼ ਰਹੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।